ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਹਿਦੇਵਾ। ਸਤਿਗੁਰੂ ਕੇ ਪਿਆਰਿਓ, ਗੁਰਸਿੱਖੋ, ਗੁਰੂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਿੱਖ ਕੌਮ ਤੇ, ਆਪ ਦੇ ਬੰਦਿਆਂ ਤੇ, ਖੁਦਾ ਦੇ ਬੰਦਿਆਂ ਤੇ ਵਾਹਿਗੁਰੂ ਖੁਦਾ ਬਖਸ਼ ਆਪ ਹੀ ਕਿਰਪਾ ਕਰਦਾ ਰਹੇ। ਸੋ ਸੰਗਤ ਜੀ, ਅੱਜ ਦੇ ਜ਼ਮਾਨੇ ਦੇ ਵਿੱਚ ਲਗਭਗ ਹਰ ਇੱਕ ਬੰਦਾ ਚਿੰਤ ਚਿੰਤਾ ਦੇ ਵਿੱਚ ਡੁੱਬਿਆ ਹੋਇਆ ਹੈ। ਜਿੱਦਾਂ ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਚਿੰਤਾ ਤਾਂ ਸੱਚੇ ਪਾਤਸ਼ਾਹ ਮਹਾਰਾਜ ਤੇ ਆਸਰੇ ਛੱਡ ਦੇਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਚਿੰਤਾ ਨਾ ਕਰੋ, ਚਿੰਤਾ ਪ੍ਰਮਾਤਮਾ ਤੇ ਸੁੱਟ ਦਿਓ। ਉਹ ਸੁੱਟਣ ਦਾ ਇੱਕ ਤਰੀਕਾ ਹੈ, ਬਸ ਭਗਤੀ ਕਰੋ ਸੱਚੇ ਪਾਤਸ਼ਾਹ ਮਹਾਰਾਜ ਦੀ। ਜਿਵੇਂ ਆਪਾਂ ਕਿਸੇ ਦੇ ਘਰੇ ਜਾ ਕੇ ਕਹਿੰਦੇ ਆ ਵੀ ਲੈ ਵੀ ਮੈਂ ਤਾਂ ਤੇਰਾ ਹੋ ਗਿਆ, ਮੇਰਾ ਕੰਮ ਤੈਂ ਕਰਨਾ ਪਿਆਰਿਆ। ਕਿਸੇ ਸਰਪੰਚ ਨੂੰ ਕਹਿੰਦੇ ਆ, ਕਿਸੇ ਅਫਸਰ ਨੂੰ ਕਹਿੰਦੇ ਆ, ਜਾਂ ਕਿਸੇ ਜ਼ੋਰ ਵਾਲੇ ਬੰਦੇ ਨੂੰ ਕਹਿੰਦੇ ਆ, ਜਾਂ ਕਿਸੇ ਉਸਤਾਦ ਦੇ ਕੋਲੇ ਵਿੱਦਿਆ ਲੈਣ ਜਾਂਦੇ ਆ ਵੀ ਇਹ ਬੱਚੇ ਨੂੰ ਵਿੱਦਿਆ ਤੁਸੀਂ ਸਿਖਾਉਣੀ ਹੈ, ਤੁਹਾਡਾ ਹੋ ਗਿਆ, ਤੁਹਾਡੀ ਹਾਜ਼ਰੀ ਵਿੱਚ ਤੁਹਾਡੀ ਸੇਵਾ ਵਿੱਚ ਰਹੇਗਾ। ਇਸ ਤਰ੍ਹਾਂ ਮਹਾਰਾਜ ਨੂੰ ਆਪਾਂ ਮਨ ਸੌਂਪ ਦੋ, ਮਹਾਰਾਜ ਮੈਂ ਤੇਰਾ ਹੋ ਗਿਆ, ਪ੍ਰਭ ਕੈ ਸਿਮਰਨ ਕਾਰਜ ਪੂਰੇ। ਸੋ ਸੰਗਤ ਜੀ, ਗੱਲ ਹੈ ਚਿੰਤਾ ਦੀ। ਬੰਦੇ ਨੂੰ ਚਿੰਤਾ ਨਾ ਜ਼ਿਆਦੇ ਕਰਜ਼ੇ ਦੀ ਹੁੰਦੀ ਹੈ। ਜੇ ਕਿਸੇ ਦੇ ਸਿਰ ਬਹੁਤ ਜ਼ਿਆਦੇ ਕਰਜ਼ਾ ਹੋਵੇ, ਕਰਜ਼ਾ ਉਤਰਦਾ ਹੀ ਨਾ ਹੋਵੇ ਕਿਸੇ ਤਰ੍ਹਾਂ ਦਾ ਵੀ, ਤਾਂ ਗੁਰੂ ਸੱਚੇ ਪਾਤਸ਼ਾਹ ਮਹਾਰਾਜ, ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਰਵ ਸ਼ਕਤੀਆਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਬੇਨਤੀ ਕਰੋ, ਦੇਗ ਸਜਾ ਕੇ ਬੇਨਤੀ ਕਰੋ, ਸੱਚੇ ਪਾਤਸ਼ਾਹ ਮਹਾਰਾਜ ਮੇਰਾ ਸਾਡਾ ਕਰਜ਼ ਦੂਰ ਕਰੋ, ਸੱਚੇ ਪਾਤਸ਼ਾਹ ਚੜ੍ਹਿਆ ਕਰਜ਼ਾ ਉਤਾਰੋ। ਤੇ ਫਿਰ ਸੱਚੇ ਪਾਤਸ਼ਾਹ ਮਹਾਰਾਜ ਦਾ ਇੱਕ ਸ਼ਬਦ ਹੈ, ਬਿਲਾਵਲ ਮਹੱਲਾ ਪੰਜਵਾਂ, ਜੀ ਜੰਤ ਸੁ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ਼ ਉਤਾਰਿਆ ਸਤਿਗੁਰੂ ਕਰ ਆਹਰ ਆਪ। ਵੀ ਕੋਈ ਢੰਗ ਵਸੀਲਾ ਕਰਕੇ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਕਰਜ਼ ਉਤਾਰ ਦਿੰਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਬਿਲਾਵਲ ਰਾਗ ਦੇ ਵਿੱਚ ਹੈ ਪਿਆਰਿਓ। ਬਿਲਾਵਲ ਰਾਗ ਮਹੱਲਾ ਪੰਜਵਾਂ, ਨੋਟ ਕਰ ਲਓ। ਜੀ ਜੰਤ ਸੁ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ਼ ਉਤਾਰਿਆ ਸਤਿਗੁਰ ਕਰ ਆਹਰ ਆਪ। ਖਾਤ ਖਰਚ ਨਿਵਤ ਰਹੈ ਗੁਰ ਸ਼ਬਦ ਅਖੂਟ, ਪੂਰਨ ਭਈ ਸਮੱਗਰੀ ਕਬੂ ਨਹੀਂ ਟੂਟ। ਰਹਾਉ ਸਾਧ ਸੰਗ ਆਰਾਧਨਾ ਹਰ ਨਿਧ ਅਪਾਰ, ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ।
ਭਗਤ ਅਰਾਧੈ ਏਕ ਰੰਗ ਗੋਬਿੰਦ ਗੋਪਾਲ, RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਸਰਨ ਪਰੇ ਪ੍ਰਭ ਤੇਰੀਆਂ ਪ੍ਰਭ ਕੀ ਵਡਿਆਈ, ਨਾਨਕ ਅੰਤ ਨਾ ਪਾਈਐ। ਬੇਅੰਤ ਗੁਸਾਈ ਬੇਅੰਤ ਗੁਸਾਈ, ਤੁਸੀਂ ਬੇਅੰਤ ਹੋ ਮਹਾਰਾਜ। ਬਿਲਾਵਲ ਰਾਗ ਦੇ ਵਿੱਚ ਸ਼ਬਦ ਹੈ ਇਹ, ਜੀ ਜੰਤ ਸੁ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਇਹ ਨਾਮ ਹੈ ਸ਼ਬਦ ਦਾ। ਇਹਨੂੰ ਸੰਗਤ ਜੀ ਤੁਸੀਂ ਤਿੰਨ ਚਾਰ ਮਾਲਾ ਰੋਜ਼ ਕਰ ਲਿਆ ਕਰੋ, ਕਿਧਰੇ ਜਾਏਗਾ ਤੁਹਾਡਾ ਕਰਜ਼ ਕੁਰਜ਼ਾ, ਕੋਈ ਵਸੀਲਾ ਕਰ ਦੇਣਗੇ ਸੱਚੇ ਪਾਤਸ਼ਾਹ ਮਹਾਰਾਜ। ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਕਰਿਆ ਕਰੋ, ਤਿੰਨ ਚਾਰ ਮਾਲਾ ਰੋਜ਼ ਫੇਰ ਲਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।